Randhawa dairyfarm ਤੇ ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਅੱਜ ਆਪਾਂ ਤੁਹਾਨੂੰ ਦੋ ਝੋਟੀਆਂ ਦਿਖਾਲਾਂਗੇ, ਦੋਵੇਂ ਹਰਿਆਣੇ ਦੀਆਂ ਆਈਆਂ, ਪਹਿਲੇ ਸੂਏ ਦੋਵੇਂ ਹੀ ਸੂਈਆਂ। ਤੇ ਇਸ ਟਾਈਮ ਤੇ ਦੋਵਾਂ ਥੱਲੇ 10-10 ਕਿਲੋ ਤੋਂ ਦੁੱਧ ਬਾਹਰ ਆ। ਤੇ ਆਪਣਾ ਜ਼ਿਲ੍ਹਾ ਹੈਗਾ ਜੇ Amritsar, ਤਹਿਸੀਲ ਮਜੀਠਾ, ਪਿੰਡ ਛੋਟੀ Bangali ਤੇ ਨਾਮ ਹੈਗਾ ਜੇ Sarwan Singh. ਤੇ ਪਹਿਲੇ ਨੰਬਰ ਤੇ ਜਿਹੜੀ ਝੋਟੀ ਹੈ, ਮੂੰਹੋਂ ਛੇ ਦੰਦ ਆ ਤੇ ਇਹਦੇ ਮਗਰ ਆ ਗਈ ਜੇ ਕੱਟੀ, ਮੂੰਹੋਂ ਛਿੱਗੀ ਖੁੱਲ। ਥਣ ਥੁਣ ਚੈੱਕ ਕਰ ਸਕਦੇ ਇਹਦਾ, ਮੂੰਹੋਂ ਛੇ ਦੰਦ ਆ ਜੇ ਤੇ ਪਹਿਲਾ ਸੂਆ, ਪੂਰੀ ਫੁੱਲ ਹੈਵੀ ਵੱਡੀ ਝੋਟੀ। ਮੋੜ ਦੋ। ਦੁੱਧ ਇਸ ਟਾਈਮ ਇਹਦੇ ਕੋਲ 10 ਕਿਲੋਆਂ ਤੋਂ ਬਾਹਰ ਹੀ ਆ। ਇਹ ਕੱਲ ਦੀਆਂ ਆਈਆਂ ਵਾ ਮਈਆਂ, ਥੱਕੀਆਂ ਥੁੱਕੀਆਂ ਵਾ, ਦੁੱਧ ਵਧਾਉਣਗੀਆਂ ਹੋਰ। ਬੰਦ ਉੱਤੇ। ਪੂਰੀ ਫੁੱਲ ਵੱਡੀ ਝੋਟੀ ਆ। ਮੁੱਲ ਇਹਦਾ ਕਰਦੇ ਆ ਜੀ 1,25,000, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਤੇ ਪੂਰੀ ਫੁੱਲ ਵੱਡੀ ਝੋਟੀ ਆ। ਆ 2 ਨੰਬਰ ਆਈ ਖੋਲੋ। ਇਹ ਮੂੰਹੋਂ ਦੋ ਦੰਦ ਝੋਟੀ ਆ ਤੇ ਸਿੰਗ ਦੀ ਕੁਆਲਿਟੀ ਚੈੱਕ ਕਰੋ ਇਹਦੀ, ਪਿਓਰ ਦੋ ਦੰਦ ਆ ਝੋਟੀ ਇਹ। ਤੇ ਥਣ ਚੈੱਕ ਕਰੋ ਇਹਨੂੰ ਲੱਗਾ, ਪੂਰੀਆਂ ਠੰਡੀਆਂ ਝੋਟੀਆਂ। ਮਗਰ ਇਹਦੇ ਆ ਗਿਆ ਜੇ ਕੱਟਾ। ਲੈ ਆ। ਮੋੜ ਲਓ। ਪੂਰੀ ਠੰਡੀ ਝੋਟੀ ਵੇਖ ਸਕਦੇ ਤੁਸੀਂ। ਲੈ ਆਓ ਹੁਣ। ਇਹਦੇ ਥੱਲੇ ਵੀ ਇਸ ਟਾਈਮ ਤੇ ਦੁੱਧ 10 ਕਿਲੋਆਂ ਤੋਂ ਬਾਹਰ ਹੀ ਆ। ਤੇ ਥਣ ਚੱਡਾ ਚੈੱਕ ਕਰ ਸਕਦੇ ਇਹਦਾ ਤੁਸੀਂ, ਹਜੇ ਟਾਈਮ 4 ਹੀ ਵੱਜੇ ਆ। ਤੇ ਪੂਰੀਆਂ ਥੱਲਿਓਂ ਅਡਰ ਪੂਰੇ ਚੰਗੀ ਤਰ੍ਹਾਂ ਤਿਆਰ ਕੀਤੇ। ਹਜੇ ਥੱਕੀਆਂ ਥੁੱਕੀਆਂ ਝੋਟੀਆਂ ਵਾ, ਮੂੰਹੋਂ ਦੋ ਦੰਦ ਝੋਟੀ ਆ ਇਹ। ਤੇ ਬਹੁਤ ਹੀ ਵਧੀਆ ਝੋਟੀ ਤੇ ਵੱਡੀ ਆ, ਦੇਖ ਸਕਦੇ ਹੋ। ਇਹਦਾ ਮੁੱਲ ਤੇ ਕਰਦੇ ਆ ਜੀ 1,35,000 ਤੇ ਬਾਕੀ ਮੌਕੇ ਤੇ ਹੋ ਜਾਊਗਾ ਮਾਣ ਤਾਣ, ਜਿਹੜੇ ਮੇਰੇ ਵੀਰ ਭਰਾ ਨੇ ਲੈਣੀ ਹੋਊ। ਤੇ ਨੰਬਰ ਆਪਣਾ ਹੈਗਾ ਜੇ 8437146590, ਜ਼ਿਲ੍ਹਾ Amritsar, ਤਹਿਸੀਲ ਮਜੀਠਾ, ਨੇੜੇ ਜੈਂਤੀਪੁਰ ਦੇ, ਤੇ ਪਿੰਡ ਹੈਗਾ ਜੇ ਛੋਟੀ Bangali ਤੇ ਨਾਮ ਹੈਗਾ Sarwan Singh.